ਹਾਂਜੀ ਦੋਸਤੋ, ਇੰਦਗੜ੍ਹ ਮੇਲੇ ਤੇ ਆਏ ਹੋਏ ਆਂ ਬਈ ਆਪਾਂ ਤੇ ਤੁਹਾਨੂੰ ਬਹੁਤ ਚੰਗੀਆਂ ਚੰਗੀਆਂ ਬੀਟਲ ਬੱਕਰੀਆਂ ਦਿਖਾ ਰਹੇ ਆਂ। ਤੇ ਜਦੋਂ ਆਪਣੇ ਮਾਲਵੇ ਏਰੀਏ ਦੇ ਵਿੱਚ ਪੁਰਾਣੀਆਂ ਬੀਟਲ ਬੱਕਰੀਆਂ ਦੀ ਗੱਲ ਚੱਲਦੀ ਹੈ ਤੇ ਇੱਕ ਪਿੰਡ ਦਾ ਨਾਮ ਲੋਕ ਅਕਸਰ ਹੀ ਲੈਂਦੇ ਆ, ਬਖ਼ਤਗੜ੍ਹ ਪਿੰਡ, ਜਿੱਥੇ ਕਿ ਬੱਕਰੀਆਂ ਦੀ ਬਹੁਤ ਹੀ ਪੁਰਾਣੀ ਤੇ ਚੋਟੀ ਦੀ ਨਸਲ ਤਿਆਰ ਹੁੰਦੀ ਸੀ, ਜਿੱਥੋਂ ਦੀਆਂ ਬੱਕਰੀਆਂ ਨੂੰ ਦੇਖ ਕੇ ਵੱਡੇ ਵੱਡੇ ਬੰਦਿਆਂ ਨੇ ਬੱਕਰੀਆਂ ਦਾ ਸ਼ੌਂਕ ਕੀਤਾ। ਤੇ ਅੱਜ ਬਖ਼ਤਗੜ੍ਹ ਪਿੰਡ ਦਾ ਉਹ ਪਰਿਵਾਰ ਆਪਣੇ ਨਾਲ ਆ ਜਿਨ੍ਹਾਂ ਦੇ ਘਰ ਤੋਂ ਇਹ ਨਸਲ ਗਈ ਪੂਰੇ ਪੰਜਾਬ ਦੇ ਵਿੱਚ ਤੇ ਨਾਲ ਦੀਆਂ ਸਟੇਟਾਂ ਦੇ ਵਿੱਚ। ਆਪਾਂ ਗੱਲਬਾਤ ਕਰਦੇ ਹਾਂ ਬਾਈ ਹੋਰਾਂ ਦੇ ਨਾਲ ਤੇ ਤੁਹਾਨੂੰ ਇਹਨਾਂ ਦੀਆਂ ਬੱਕਰੀਆਂ ਦਿਖਾਵਾਂਗੇ, ਇਹਨਾਂ ਦੀ ਬਲੱਡ ਲਾਈਨ ਬਾਰੇ ਗੱਲਬਾਤ ਕਰਾਂਗੇ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਬਈ ਆਪਣਾ ਨਾਮ ਦੱਸ ਦਿਓ ਹਨਾ, ਤੇ ਜਿਹੜੇ ਜਿਹੜੇ ਭਰਾ ਆਪਣੇ ਨਾਲ ਖੜੇ ਆ ਉਹਨਾਂ ਦੇ ਨਾਮ, ਬਾਪੂ ਹੋਰਾਂ ਦੇ ਨਾਮ ਦੱਸ ਦਿਓ।
ਮੇਰਾ ਨਾਮ ਤਾਂ ਜੀ ਮੋਤੀ ਖਾਂ ਜੀ।
ਹਾਂਜੀ।
ਮੇਰੇ ਡੈਡੀ ਦਾ ਨਾਮ ਸੀਰਾ ਖਾਂ ਜੀ।
ਜੀ।
ਮੇਰੇ ਦਾਦੇ ਦਾ ਨਾਮ ਹੈਗਾ ਜੀ ਘੁੱਕਰ ਖਾਂ।
ਜੀ।
ਤੇ ਪੜਦਾਦੇ ਦਾ ਨਾਮ ਸੀਗਾ ਜੀ ਸੁਲੇਮਾਨ।
ਠੀਕ ਹੈ ਜੀ, ਜਿਨ੍ਹਾਂ ਤੋਂ ਇਹ ਚੱਲਿਆ ਕੰਮ।
ਜਿਨ੍ਹਾਂ ਤੋਂ ਚੱਲਿਆ ਜੀ।
ਠੀਕ ਹੈ ਜੀ।
ਤੇ ਬਾਕੀ ਮੇਰੇ ਚਾਚੇ ਵਰਗੇ ਖੜੇ ਆ, ਬੂਟਾ ਖਾਂ ਹੋ ਗਿਆ, ਡੈਡੀ ਖੜਾ ਉਧਰ ਸੀਰਾ ਖਾਂ।
ਹਾਂਜੀ।
ਤੇ ਇੱਧਰ ਮੇਰਾ ਭਰਾ ਖੜਾ ਗਾ।
ਹਾਂਜੀ।
ਤੇ ਬਾਕੀ ਘਰ ਦੇ ਹੀ ਖੜੇ ਆ ਸਾਰੇ ਬੰਦੇ।
ਠੀਕ ਹੈ, ਬਾਕੀ ਸਾਰਾ ਪਰਿਵਾਰ ਬਾਈ ਹੋਰਾਂ ਦਾ ਇੱਥੇ ਖੜਾ ਹੈਗਾ।
ਹਾਂ।
ਬਾਈ, ਜਦੋਂ ਆਪਣੇ ਪੜਦਾਦਾ ਜੀ ਤੋਂ ਬੱਕਰੀਆਂ ਦਾ ਕੰਮ ਚੱਲਿਆ ਸੀਗਾ ਹਨਾ, ਸੁਲੇਮਾਨ ਜੀ ਤੋਂ, ਉਦੋਂ ਜ਼ਿਆਦਾ ਕਿਹੋ ਜਿਹੀਆਂ ਬੱਕਰੀਆਂ ਹੁੰਦੀਆਂ ਸੀ ਤੁਹਾਡੇ ਕੋਲੇ?
ਹਾਂਜੀ, ਹਾਂਜੀ। ਉਦੋਂ ਜਾਂ ਤਾਂ ਸਾਡੇ ਕੋਲ ਜੀ ਲੋਹੀਆਂ ਹੁੰਦੀਆਂ ਸੀਗੀਆਂ।
ਹਾਂਜੀ।
ਤੇ ਜਾਂ ਕਾਲੀਆਂ ਹੁੰਦੀਆਂ ਸੀਗੀਆਂ। ਤੇ ਇਹ ਤੋਂ ਬਾਅਦ ਲਾਲ ਸ਼ੇਰੀਆਂ ਹੋ ਗਈਆਂ ਸੀ।
ਜਿਵੇਂ ਆਪਾਂ ਪੁਰਾਣੇ ਬੰਦਿਆਂ ਨੂੰ ਮਿਲਦੇ ਆਂ ਹਨਾ, ਜਿਹੜੇ ਉਹਨਾਂ ਟਾਈਮਾਂ 'ਚ ਦੇਖਦੇ ਰਹੇ ਆ, ਉਹ ਦੱਸਦੇ ਹੁੰਦੇ ਸੀ, ਕਹਿੰਦੇ ਜਦੋਂ ਬਖ਼ਤਗੜ੍ਹ ਵਾਲਿਆਂ ਦੀਆਂ ਬੱਕਰੀਆਂ ਜਾਂਦੀਆਂ ਸੀ, ਦੂਰੋਂ ਐਂ ਲੱਗਦਾ ਸੀ ਜਿਵੇਂ ਘੋੜੀਆਂ ਆਉਂਦੀਆਂ ਹੁੰਦੀਆਂ। ਪਹਿਲਾਂ ਜ਼ਿਆਦੇ ਕੱਦਾਂ ਕਾਠਾਂ ਵਾਲੀਆਂ ਬੱਕਰੀਆਂ ਹੁੰਦੀਆਂ ਸੀ।
ਜ਼ਿਆਦਾ ਹਾਂ, ਕੱਦ ਕਾਠ ਬਹੁਤ ਹੁੰਦੇ ਸੀਗੇ ਜੀ ਉਦੋਂ ਹੀ। ਬਾਕੀ ਖੁਰਾਕਾਂ ਵੀ ਖੁੱਲੀਆਂ ਸੀਗੀਆਂ ਉਦੋਂ।
ਹਾਂਜੀ।
ਤੇ
ਠੀਕ ਹੈ। ਤੇ ਹੁਣ ਬਾਈ ਕਿੰਨੀਆਂ ਬੱਕਰੀਆਂ ਆਪਣੇ ਕੋਲੇ, ਦੋਨਾਂ ਪਰਿਵਾਰਾਂ ਕੋਲੇ ਕਿੰਨੇ ਨਗ ਹੈਗੇ ਨੇ ਸਾਰੇ?
ਹੁਣ ਇੱਥੇ 45 ਪਸ਼ੂ ਲੈ ਕੇ ਆਏ ਆ ਜੀ।
ਅੱਛਾ।
ਬਾਕੀ ਘਰੇ ਨੇ।
ਸਾਰੇ ਕਿੰਨੇ ਆ ਟੋਟਲ ਘਰੇ?
ਸਾਰੇ 80-85 ਪਸ਼ੂ ਹੈਗੇ ਨੇ।
80-85 ਨਗ ਹੈਗੇ ਨੇ।
ਹਾਂ, ਹਾਂ।
ਤੇ ਬੱਕਰੀਆਂ ਦਿਖਾ ਰਹੇ ਆ ਬਾਈ ਹੋਰੀ ਹਨਾ।
ਹਾਂ।
ਕਾਲੀਆਂ ਬੱਕਰੀਆਂ ਬਈ, ਤੁਸੀਂ ਦੇਖ ਲਓ, ਅੱਜ ਵੀ ਘੋੜੀਆਂ ਵਰਗੀਆਂ ਬੱਕਰੀਆਂ, ਕੋਈ ਸ਼ੱਕ ਨਹੀਂਗਾ। ਆਹ ਬੱਕਰੀ ਬਾਈ ਦੇ ਹੱਥ 'ਚ ਫੜੀ ਆ ਹਨਾ, ਇਹਦੀ ਦੇਖ ਲਓ ਕੁਆਲਿਟੀ, ਕੱਦ ਕਾਠ, ਲਮਾਨ ਦੇਖ ਲਓ। ਜਿਹੜੀ ਬਾਈ ਤੁਹਾਡੇ ਹੱਥ 'ਚ ਪੱਠ ਹੈਗੀ ਆ, ਇਹਦੀ ਦੱਸਿਓ ਥੋੜਾ ਜਿਹਾ ਕੀ ਡਿਟੇਲ ਆ ਜੀ।
ਇਹ ਛੇ ਦੰਦ ਹੋ ਗਈ ਜੀ।
ਹਾਂਜੀ।
ਤੇ ਪਲੂਣ ਸੂਈ ਵੀ ਆ, ਹੁਣ ਤਾਂ ਤੋਕੜ ਹੋਈ ਵੀ ਆ।
ਅੱਛਾ ਜੀ।
ਤੇ ਛੇ ਦੰਦ ਹੋ ਗਈ ਇਹ।
ਕਿਹੜੇ ਬੱਕਰੇ ਦੀ ਆ ਬਾਈ ਇਹ?
ਇਹ ਵੱਡੇ ਕਾਲੇ ਬੱਕਰੇ ਦੀ ਆ, ਘਰੇ ਆ ਜੀ ਬੱਕਰਾ।
ਅੱਛਾ, ਹੁਣ ਤੁਹਾਡੇ ਕੋਲੇ ਕਾਲਾ ਬਰੀਡਰ ਆ ਜ਼ਿਆਦਾ?
ਹਾਂਜੀ, ਹਾਂਜੀ।
ਠੀਕ ਹੈ ਬਾਈ। ਕਿਹੋ ਜਿਹੇ ਬੱਚੇ ਦਿੱਤੇ ਨੇ ਬਾਈ?
ਬੱਚੇ ਕਾਲੇ ਦਿੱਤੇ ਜੀ ਆਪਦੇ ਵਰਗੇ।
ਕੰਨ ਕੁੰਨ ਬਾਈ ਬਹੁਤ ਲੱਗਿਆ ਪੱਠ ਦਾ ਹਨਾ।
ਹਾਂ।
ਪੂਰੀ ਜਾਤ ਵਾਲੀ ਪੱਠ ਆ, ਤੁਸੀਂ ਮੂੰਹ ਮੱਥਾ ਚੈੱਕ ਕਰੋ, ਕੰਨ ਬੜਾ ਲੰਮਾ। ਬੱਚੇ ਕਿਹੋ ਜਿਹੇ ਦਿੱਤੇ ਨੇ ਬਾਈ?
ਬੱਚੇ ਕਾਲੇ ਦਿੱਤੇ ਆ ਜੀ।
ਕਾਲੇ ਦਿੱਤੇ ਆ।
ਹਾਂਜੀ।
ਤੇ ਜਿਹੜੀ ਇੱਧਰ ਪੱਠ ਖੜੀ ਹੈ ਬਾਈ ਦੇ ਹੱਥ 'ਚ ਜੀ?
ਇਹ ਚਾਰ ਦੰਦ ਆ ਜੀ ਹਲੇ।
ਅੱਛਾ ਜੀ।
ਤੇ ਹੁਣ ਗੱਭਣ ਕਰਾਈ ਵੀ ਆ, 3 ਮਹੀਨੇ ਦੀ ਗੱਭਣ ਹੋ ਗਈ।
ਠੀਕ ਆ ਬਾਈ। ਬਾਈ, ਇਹਦੀ ਮਾਂ ਦਾ ਕੱਦ ਕਿੰਨਾ ਸੀਗਾ ਜਿਹੜੀ ਚਾਰ ਦੰਦ ਆ?
ਮਾਂ ਦਾ ਸੀਗਾ ਜੀ 42 ਕੁ ਇੰਚ।
ਇਹਦਾ ਹੁਣ ਕਿੰਨਾ ਹੋ ਗਿਆ ਜੀ?
ਇਹਦਾ ਵੀ ਹੋ ਗਿਆ ਜੀ 42।
42 ਹੋ ਗਿਆ, ਫਿਰ ਇਹ ਟੱਪੂਗੀ ਆਪਦੀ ਮਾਂ ਨਾਲੋਂ, ਠੀਕ ਹੈ।
ਟੱਪੂਗੀ ਜੀ, ਹਾਂਜੀ। ਹਾਂ।
ਤੇ ਜਿਹੜਾ ਬਰੀਡਰ ਆ ਬਾਈ ਕਾਲਾ ਤੁਹਾਡੇ ਕੋਲੇ, ਜਿਹਦੀਆਂ ਇਹ ਪੱਠਾਂ ਨੇ, ਉਹਦਾ ਕੱਦ ਕਿੰਨਾ ਹੈਗਾ?
ਉਹਦਾ 47 ਇੰਚ ਦਾ ਜੀ।
47 ਇੰਚ।
ਹਾਂਜੀ।
ਠੀਕ ਹੈ। ਹੁਣ ਜ਼ਿਆਦਾ ਆਪਣੇ ਕੋਲੇ ਕਿਹੜੇ ਰੰਗਾਂ ਦੇ ਵਿੱਚ ਨੇ ਬੱਕਰੀਆਂ?
ਆਪਣੇ ਕੋਲ ਜ਼ਿਆਦਾ ਜਾਂ ਤਾਂ ਕਾਲੀਆਂ ਜੀ, ਜਾਂ ਲੋਹੀਆਂ ਗੀਆਂ ਲਾਲਾਂ।
ਹਾਂਜੀ।
ਤੇ ਡੱਬੀਆਂ ਵੀ ਹੈਗੀਆਂ, ਸ਼ੇਰੀਆਂ ਵੀ ਹੈਗੀਆਂ।
ਠੀਕ ਹੈ।
ਜ਼ਿਆਦਾ ਮਤਲਬ ਕਾਲੀਆਂ ਤੇ ਲੋਹੀਆਂ ਵੱਧ ਆ।
ਬਾਈ, ਪਿੱਛੇ ਜੇ ਸਮਾਂ ਆਇਆ ਹਨਾ, ਪਿਛਲੇ 2-3 ਸਾਲ ਲੋਕ ਇਹ ਗੱਲਾਂ ਕਹਿਣ ਲੱਗ ਗਏ ਸੀ, ਕਹਿੰਦੇ ਵੀ ਬਖ਼ਤਗੜ੍ਹ ਵਾਲਿਆਂ ਕੋਲੇ ਹੁਣ ਕੁਛ ਨਹੀਂ ਰਹਿ ਗਿਆ, ਕਹਿੰਦੇ ਬੱਕਰੀਆਂ ਖਤਮ ਹੋ ਗਈਆਂ ਉਹਨਾਂ ਕੋਲੇ।
ਹਾਂਜੀ,
ਕੀ ਕਹਿਣਾ ਚਾਹੋਗੇ ਤੁਸੀਂ, ਅੱਜ ਆਪਦੇ ਬਾਪੂ ਹੋਰਾਂ ਦੇ ਕਿੱਤੇ ਨੂੰ ਸੰਭਾਲ ਲਿਆ ਹੈਗਾ?
ਲੋਕ ਤਾਂ ਐਂ ਬੋਲੀ ਜਾਂਦੇ ਹੁੰਦੇ ਆ, ਅਸੀਂ ਥੋੜਾ ਜਿਹਾ ਬਾਕੀ ਵੀਡੀਓ ਘੱਟ ਪਾਉਣੇ ਆ। ਜਿਵੇਂ ਕੋਈ ਪਸ਼ੂ ਵੇਚਦੇ ਆ ਜਾਂ ਕੋਈ ਮੇਮਣਾ ਹੀ ਵੇਚਦੇ ਆ, ਅਸੀਂ ਕੋਈ ਵੀਡੀਓ ਨਹੀਂ ਪਾਉਂਦੇ, ਸ਼ੋਅ ਆਫ ਕਦੇ ਕਈ ਕੀਤੀ ਨਹੀਂ ਹੈਗੀ।
ਹਾਂਜੀ,
ਅਸੀਂ ਜ਼ਿਆਦਾ ਮੇਲੇ ਹੀ ਲਾਉਣੇ ਨੇ, ਜਿਵੇਂ ਸਪਾਰ ਦਾ ਮੇਲਾ ਹੋ ਗਿਆ, ਇੰਦਗੜ੍ਹ ਦਾ ਹੋ ਗਿਆ, ਕਾਲੇ ਕਿਆ ਹੋ ਗਿਆ, ਤਿੰਨੇ ਚਾਰੇ ਮੇਲੇ ਵੱਡੇ ਮੇਲੇ ਹੀ ਲਾਉਣੇ ਆ ਅਸੀਂ।
ਠੀਕ ਹੈ, ਠੀਕ ਹੈ, ਠੀਕ ਹੈ ਬਾਈ।
ਹਾਂ,
ਬਾਕੀ ਆਪਣੇ ਨਾਲ ਬਾਈ ਹੋਰੀ ਖੜੇ ਆ ਹਨਾ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਉਣੇ ਆ। ਬਾਈ ਤੋਂ ਪੱਠਾਂ ਦਵਾਈਆਂ ਸੀਗੀਆਂ ਬਾਈ ਆਪਣੇ ਮੁਕਤਸਰ, ਉਦੋਂ ਬਾਈ ਹੋਰਾਂ ਨਾਲ ਮੁਲਾਕਾਤ ਹੋਈ ਸੀ। ਬਾਈ, ਅੱਜ ਇੰਦਗੜ੍ਹ ਮੇਲੇ ਤੇ ਆਏ ਹੋ ਜੀ ਹਨਾ, ਬੱਕਰੀਆਂ ਲੈ ਕੇ ਆਏ ਹੋ।
ਹਾਂਜੀ,
ਪਹਿਲਾਂ ਤਾਂ ਆਪਦੀ ਲਾਈਨ ਬਾਰੇ ਦੱਸ ਦਿਓ, ਬਾਪੂ ਹੋਰਾਂ ਬਾਰੇ, ਕਿੰਨਾ ਵਧੀਆ ਸ਼ੌਂਕ ਹੁੰਦਾ ਸੀ ਉਹਨਾਂ ਦਾ?
ਬਹੁਤ ਸ਼ੌਂਕ ਸੀਗਾ ਜੀ। ਮੇਰਾ ਪਿਓ ਵੀ ਇਹ ਕੰਮ ਕਰਦਾ ਸੀ, ਦਾਦਾ ਵੀ ਇਹ ਕੰਮ ਕਰਦਾ ਸੀਗਾ। ਅਸੀਂ ਪਹਿਲਾਂ ਤੋਂ ਲੈ ਕੇ ਹੀ ਮਾਲ ਦਾ ਹੀ ਕੰਮ ਕਰਦੇ ਹਾਂ, ਬੱਕਰੀਆਂ ਦਾ ਹੀ।
ਠੀਕ ਹੈ ਜੀ।
ਹਾਂ
ਤੇ ਅੱਜ ਜਿਹੜੀਆਂ ਬੱਕਰੀਆਂ ਤੁਹਾਡੇ ਕੋਲੇ ਜੀ, ਬਹੁਤ ਸੋਹਣੀਆਂ ਕੱਦਾਂ ਕਾਠਾਂ ਵਾਲੀਆਂ ਬੱਕਰੀਆਂ ਹੋ ਗਈਆਂ ਹਨਾ।
ਹਾਂਜੀ
ਹੁਣ ਫੇਰ ਆਉਂਦੇ ਆ ਦੁਬਾਰੇ ਪੁਰਾਣੇ ਵਪਾਰੀ ਜਿਹੜੇ ਪਹਿਲਾਂ ਤੁਹਾਡੇ ਕੋਲੇ ਆਉਂਦੇ ਸੀ ਬਜ਼ੁਰਗਾਂ ਕੋਲੇ?
ਹਾਂਜੀ ਹਾਂਜੀ ਹਾਂਜੀ, ਸਭ ਆਉਂਦੇ ਆ ਜੀ।
ਠੀਕ ਹੈ ਬਾਈ। ਜ਼ਿਆਦੇ ਤੁਹਾਡਾ ਪਸੰਦੀਦਾ ਰੰਗ ਕਿਹੜਾ ਬੱਕਰੀਆਂ ਦੇ ਵਿੱਚ ਆਪਦੀਆਂ 'ਚ, ਕਾਲਾ ਜਾਂ ਡੱਬਾ?
ਕਾਲਾ, ਲਾਲ, ਡੱਬੀਆਂ ਵੀ ਆ।
ਹੂੰ, ਠੀਕ ਹੈ ਜੀ।
ਹਾਂ,
ਜ਼ਿਆਦੇ ਹੁਣ ਚਰਾਨ ਤੇ ਲਿਆਉਂਦੇ ਹੋ ਬੱਕਰੀਆਂ ਜੀ?
ਚਰਾਨ ਤੇ ਹੀ ਆ।
ਬੱਕਰੀਆਂ ਬਈ ਹੋਰ ਦਿਖਾਇਓ ਆਪਣੀਆਂ ਹਨਾ। ਆਹ ਤੁਹਾਨੂੰ ਬਈ ਕਾਲੀਆਂ ਬੱਕਰੀਆਂ ਦਾ ਸ਼ੌਂਕ ਕਰਾਇਆ, ਬਹੁਤ ਚੰਗੀਆਂ ਪੱਠਾਂ ਨੇ।
ਹੋ ਫੜ ਲਿਆ ਫੜ ਲਿਆ ਬੱਕਰਾ।
ਸਾਰੇ ਮੇਲੇ ਦੇ ਵਿੱਚ ਜੇ ਆਪਾਂ ਚੋਟੀ ਦੀਆਂ ਬੱਕਰੀਆਂ ਦੀ ਗੱਲ ਕਰਨੀ ਹੋਵੇ ਨਾ, ਤਾਂ ਐਡੀ ਐਡੀਆਂ ਪੱਠਾਂ ਬਹੁਤ ਘੱਟ ਆਈਆਂ ਨੇ ਮੇਲੇ 'ਚ। ਤੇ ਡੱਬੀਆਂ ਦਾ ਵੀ ਸ਼ੌਂਕ ਕਰਾਉਣੇ ਆ। ਜਿਹੜੇ ਬੰਦੇ ਕਹਿੰਦੇ ਸੀ ਵੀ ਬਖ਼ਤਗੜ੍ਹ ਵਾਲਿਆਂ ਕੋਲੇ ਕੁਛ ਨਹੀਂ ਰਹਿ ਗਿਆ, ਤਾਂ ਉਹ ਵੀਡੀਓ ਪੂਰੀ ਦੇਖ ਲਿਓ ਹਨਾ, ਉਹੀ ਚੀਜ਼ ਦਿਖਾਉਣੇ ਆ ਤੁਹਾਨੂੰ ਅੱਜ। ਆਹ ਲਾਲ ਡੱਬੀ ਪੱਠ ਬਈ ਕਿੰਨੀ ਉਮਰ ਦੀ ਹੋ ਗਈ ਜੀ?
ਇਹ ਪਲੂਣ ਹੀ ਸੂਈ ਆ ਵੀਰੇ, ਪਹਿਲੀ ਵਾਰੀ ਸੂਈ ਆ।
ਅੱਛਾ, ਪਹਿਲੀ ਵਾਰ ਹੀ ਸੂਈ ਆ। ਤੇ ਦੰਦਾਂ ਤੋਂ ਕਿਵੇਂ ਆ ਜੀ?
ਇਹ 6 ਦੰਦ ਆ,
6 ਦੰਦ ਆ ਜੀ। ਤੇ ਆਹ ਡੱਬੀ ਪੱਠ ਆ ਦੇਖੋ ਬਈ, 4 ਦੰਦ ਹਜੇ ਲਾਈ ਜਾਂਦੀ ਆ ਬਈ ਹਨਾ।
ਇਹ 4 ਦੰਦ ਆ।
40 ਇੰਚ ਦੀ ਹੋਊਗੀ ਪੱਠ ਆਰਾਮ ਨਾਲ।
ਹਾਂ ਹਾਂਜੀ,
ਲਓ ਜੀ ਦੇਖੋ ਬਈ, ਕਰੋ ਚੈੱਕ ਹਨਾ, ਬਹੁਤ ਸੋਹਣੀਆਂ ਪੱਠਾਂ ਨੇ ਬਈ। ਤੇ ਆਹ ਵੀ ਦੇਖ ਲਓ, ਹਾਂ ਆਹ ਵੀ ਬਈ ਠੀਕ ਹੈ ਜੀ।
2 ਦੰਦ।
ਪੱਠਾਂ ਹੁਣ ਬਈ ਫਿਰ ਕਿੰਨੇ ਦੰਦ ਦੇ ਕਰਕੇ ਲਵਾਉਣੇ ਹੋ ਪੱਠਾਂ ਜੀ?
ਇਹ ਜੀ 4 ਦੰਦ, ਕੋਈ 6 ਦੰਦ ਆ, ਇੱਥੇ ਕਰਕੇ ਲਾਉਣੇ।
ਹਾਂਜੀ, ਠੀਕ ਹੈ ਜੀ। ਆਪਣੇ ਕੋਲੇ ਬੱਕਰੀਆਂ ਕਿਹੜੇ ਮਹੀਨਿਆਂ ਦੇ ਵਿੱਚ ਜ਼ਿਆਦਾ ਸੂੰਦੀਆਂ ਨੇ? ਬੱਚੇ ਬੁੱਚੇ ਕਿਹੜੇ ਮਹੀਨਿਆਂ 'ਚ ਹੁੰਦੇ ਨੇ?
ਕੱਤੇ ਸੂੰਦੀਆਂ ਵੱਧ ਤੇ ਕੋਈ ਫੱਗਣ 'ਚ ਜਾ ਕੇ ਸੂੰਦੀਆਂ।
ਠੀਕ ਹੈ। ਬੱਚੇ ਫਿਰ ਉਦੋਂ ਸੇਲ ਕਰ ਦਿੰਦੇ ਹੋ?
ਸੇਲ ਕਰ ਦਿੰਦੇ ਹਾਂ।
ਨਵੇਂ ਬੰਦਿਆਂ ਨੂੰ ਵੀ ਦੇ ਦਿੰਦੇ ਹੋ ਬਾਈ ਕਿ ਨਵਿਆਂ ਨੂੰ ਵੀ ਦੇ ਦਿੰਦੇ ਹੋ ਹਨਾ?
ਨਵਿਆਂ, ਹਾਂਜੀ, ਨਵਿਆਂ ਨੂੰ ਵੀ ਦੇ ਦਿੰਦੇ।
ਬਾਈ ਪਿੱਛੇ ਹੋ ਕੇ ਥੋੜਾ ਜਿਹਾ ਕਰ। ਹੁਣ ਪੱਕੀਆਂ ਲੋਹੀਆਂ ਦਾ ਸ਼ੌਂਕ ਕਰਾਉਣੇ ਆ ਬਾਈ, ਦੇਖੋ ਹਨਾ ਕਿੰਨੀਆਂ ਸੋਹਣੀਆਂ ਪੱਠਾਂ ਨੇ। ਤੇ ਬਾਈ ਆਹ ਪੱਠ ਤੋਂ ਸ਼ੁਰੂ ਕਰਿਓ, ਉਹਦੀ ਕੀ ਡਿਟੇਲ ਆ, ਕਿੰਨੇ ਦੰਦ ਹੋ ਗਈ ਹੈ ਜੀ?
6 ਦੰਦ ਹੋ ਗਈ ਇਹ।
6 ਦੰਦ ਹੋ ਗਈ। ਸੂਈ ਹੈ ਜੀ ਇੱਕ ਵਾਰ ਇਹ?
ਹਾਂਜੀ,
ਬੱਚੇ ਕਿੰਨੇ ਦਿੱਤੇ ਸੀ ਇਹਨੇ?
2 ਬੱਚੇ ਦਿੱਤੇ।
2 ਬੱਚੇ ਜੀ। ਬੱਚੇ ਕਿਹੋ ਜਿਹੇ ਪਾਏ ਸੀ ਬਾਈ?
ਬੱਚੇ ਲਾਲ ਹੀ ਆ ਗਈ ਬੱਚੇ।
ਅੱਛਾ। ਤੇ ਅੱਗੇ ਆਹ ਦੋ ਹੋਰ ਆ ਗਈਆਂ ਬਾਈ। ਜਿਹੜੀ ਤੁਹਾਡੇ ਹੱਥ 'ਚ ਆਹ ਪੱਠ ਆ ਵਿਚਾਲੇ, ਇਹ ਆ ਦੰਦਾਂ ਤੋਂ ਕਿਵੇਂ ਆ?
ਹਾਂਜੀ, ਇਹ 6 ਹੋ ਗਈ।
ਇਹ ਵੀ 6 ਹੋ ਗਈ। ਠੀਕ ਹੈ ਜੀ।
ਇਹ ਵੀ 6 ਹੋ ਗਈ ਹੈ ਜੀ।
6।
6 6 ਦੰਦ ਪੱਠਾਂ ਨੇ ਬਾਈ, ਇੱਕੋ ਜੀਆਂ ਸਾਰੀਆਂ। ਤੁਸੀਂ ਜੋੜੀਆਂ ਬਣਾ ਬਣਾ ਰੱਖਦੇ ਹੋ ਬਾਈ, ਹਨਾ?
ਜੋੜੀਆਂ ਬਣਾਉਣਾ।
ਲਓ ਬਈ ਦੇਖੋ, ਇਹ ਵੀ ਸੂਈਆਂ ਨੇ ਪੱਠਾਂ ਜੀ?
ਹਾਂ, ਇਹ ਵੀ ਸੂਈਆਂ।
ਠੀਕ ਹੈ। ਲਓ ਬਈ ਹੋਰ ਦਿਖਾ ਦਿਓ ਬਈ ਪੱਠਾਂ ਹਨਾ। ਬਹੁਤ ਸੋਹਣੀਆਂ ਪੱਠਾਂ ਨੇ ਬਾਈ ਹੋਰਾਂ ਕੋਲੇ। ਪੁਰਾਣੀ ਇਹਨਾਂ ਦੀ ਨਸਲ ਆ ਜਿਹੜੀ ਤੁਰੀ ਆਉਂਦੀ ਆ ਬਜ਼ੁਰਗਾਂ ਤੋਂ, ਕਦੇ ਵੇਚਤੀਆਂ ਕਦੇ ਫੇਰ ਰੱਖ ਲੀਆਂ ਹਨਾ। ਤੇ ਆਹ ਦੇਖੋ ਬਈ ਪੱਠਾਂ ਨਵੀਆਂ ਜਿਹੜੀਆਂ ਤਿਆਰ ਹੋ ਰਹੀਆਂ ਨੇ, ਬਹੁਤ ਸੋਹਣੀਆਂ ਪੱਠਾਂ ਨੇ।
ਦੋ ਦੋ ਦੰਦ।
ਅੱਛਾ ਜੀ, ਲਓ ਬਈ ਦੋ ਦੋ ਦੰਦ ਪੱਠਾਂ ਨੇ, ਇਹ ਵੀ ਜੋੜੀ ਆ ਬਈ।
ਹਾਂਜੀ।
ਠੀਕ ਹੈ ਬਈ, ਕੰਨ ਕੁੰਨ ਬਹੁਤ ਸੋਹਣਾ ਬਈ ਪੱਠਾਂ ਦਾ। ਇਹਨਾਂ ਚੋਂ ਬਈ ਸੇਲ ਤਾਂ ਨਹੀਂ ਕੋਈ ਪੱਠਾਂ ਚੋਂ?
ਪੱਠਾਂ ਚੋਂ ਨਹੀਂ ਸੇਲ ਵੀਰੇ।
ਨਹੀਂ ਸੇਲ। ਲਓ ਬਈ ਦੇਖੋ, ਇਹ ਬਈ ਸੂਈਆਂ ਇਹਨਾਂ ਚੋਂ ਇੱਕ ਸੂਈ ਆ?
ਨਹੀਂ ਨਹੀਂ, ਇਹ ਤਾਂ ਹਜੇ ਫੰਡਰ ਹੀ।
ਫੰਡਰੀ ਆ। ਲਓ ਬਈ ਆ ਇਹਨਾਂ ਨੂੰ ਕਰ ਦਿਓ ਅੱਗੇ ਬਈ। ਬੱਚਾ ਦੇਖੋ ਕਿੰਨਾ ਸੋਹਣਾ ਲੋਹਾ ਬੱਚਾ ਬਈ ਹਨਾ। ਇਹ ਕਿਹੜੀ ਬੱਕਰੀ ਦਾ ਬਈ?
ਇਹ ਉਸੇ ਦਾ, ਲਾਲ ਦਾ।
ਕੱਚਾ ਖੀਰਾ ਹੀ ਇਹ ਤਾਂ।
ਖੀਰਾ ਹੀ ਹੈ।
ਇਹ ਰੱਖਿਆ ਹੋਇਆ ਜੀ?
ਹਾਂਜੀ।
ਲਓ ਬਈ ਦੇਖੋ, ਬੱਚਾ ਬਹੁਤ ਸੋਹਣਾ ਲੋਹੇ ਰੰਗ ਦੇ ਵਿੱਚ ਆ, ਪੱਕੇ ਲੋਹੇ 'ਚ। ਕੰਨ ਕੁੰਨ ਬਹੁਤ ਸੋਹਣਾ ਲੱਗਿਆ ਬਈ। ਲੈ ਬਈ ਕਾਲੀ ਬੱਕਰੀ ਦਿਖਾਈ ਹੁਣ ਕਰ ਅੱਗੇ ਕਰਕੇ। ਜਿਹੜੇ ਬਈ ਗੱਲਾਂ ਕਰਦੇ ਹੁੰਦੇ ਨੇ ਵੀ ਘੋੜੀਆਂ ਵਰਗੀਆਂ ਬੱਕਰੀਆਂ ਸੀ ਬਖ਼ਤਗੜ੍ਹ ਵਾਲਿਆਂ ਕੋਲੇ।
ਲੋਕ ਯਾਰ ਬਹੁਤ ਵੇਖੇ ਵੀਡੀਓ ਚ ਐਂ ਗਲਮੇ ਨਾਲ ਲਾ ਕੇ ਕਹਿੰਦੇ ਸਾਡਾ ਐਡਾ। ਇਹਨਾਂ ਦੀਆਂ ਬੱਕਰੀਆਂ ਬਾਈ ਮੇਰੀ ਗੱਲ ਸੁਣ
ਬੱਕਰੀਆਂ ਹੀ ਬੋਕਾਂ ਜਿੱਡੀਆਂ ਜਿੱਡੀਆਂ ਬਾਈ। ਕਰੀ ਟੇਢੀ ਕਰੀ ਇਹਨੂੰ।
6 ਫੁੱਟ ਦੇ ਨੇੜੇ ਮੇਰਾ ਕੱਦ ਆ ਤੇ ਐ ਵੇਲਾ ਕਿੱਥੇ ਤੱਕ ਆਉਂਦੀ ਆ ਇਹ।
ਇੱਕ ਮਿੰਟ, ਕੀ ਡਿਟੇਲ ਆ ਬਈ ਪੱਠ ਦੀ ਇਹਦੀ?
ਇਹ ਬੱਕਰੀ ਬਾਈ ਚਾਰ ਦੰਦ ਆ, 41 ਪਲੱਸ ਆ।
ਹਾਂਜੀ।
ਬੱਕਰੀਆਂ ਦੀ ਸ਼ੁਰੂਆਤ ਕੀਤੀ ਹੈ ਰੱਖਣ ਦੀ ਸਟਾਰਟਿੰਗ ਆ। ਮੈਂ ਸਭ ਤੋਂ ਪਹਿਲਾਂ ਪਹਿਲਾਂ ਇਹਨਾਂ ਕੋਲ ਆਇਆ।
ਠੀਕ ਹੈ ਬਾਈ।
ਉਸੇ ਦਿਨ ਤੋਂ ਹੀ ਆਪਣਾ ਇਹਨਾਂ ਨਾਲ ਚਾਚਾ ਕਹਿੰਦਾ ਵੀ ਇੰਨਾ ਮੋਹ ਪਿਆਰ ਪਿਆ, ਇੱਕ ਪਰਿਵਾਰ ਕੀ ਰਿਲੇਸ਼ਨ ਵਾਲਾ ਕੰਮ ਬਣਿਆ ਸਾਡਾ।
ਠੀਕ ਹੈ ਬਾਈ।
ਤੇ ਵੀ
ਬੱਕਰੀ ਦੇਖੋ ਬਈ, ਲੋਕਾਂ ਕੋਲੇ ਏਡੇ ਏਡੇ ਬੋਕ ਹੈ ਨਹੀਂ ਗਿਆ ਨਾ ਜਿੱਡੀ ਬੱਕਰੀ ਆ ਇਹ।
ਹਾਂ,
ਤੇ ਬਈ ਇਹ ਲਵਾਈ ਆ ਹੁਣ?
ਇਹ ਗੱਭਣ ਕਰਾਤੀ ਹੁਣ, 3 ਮਹੀਨੇ ਦੀ ਗੱਭਣ ਹੋ ਗਈ।
ਅੱਛਾ, 3 ਮਹੀਨਿਆਂ ਦੀ ਗੱਭਣ।
ਬਾਕੀ
ਹਾਂਜੀ।
ਅੱਜ ਕੱਲ ਬੱਕਰੀਆਂ ਦੇ ਵਿੱਚ ਕੀ ਕੀ ਸਿਸਟਮ ਆ, ਬਹੁਤ ਬਰੀਡਰ ਇਹੋ ਜਿਹੇ ਹੈਗੇ ਜਿਹੜੇ ਨਵੇਂ ਬੰਦੇ ਨੂੰ ਮੇਰੀ ਗੱਲ ਸੁਣ ਭਾਲਦੇ ਆ। ਇਹ ਬੰਦੇ ਨਵੇਂ ਬੰਦੇ ਦੀ ਸਪੋਰਟ ਕਰਦੇ ਆ,
ਹਾਂਜੀ,
ਠੀਕ ਹੈ, ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣ ਵਾਲੇ ਬੰਦੇ ਆ ਇਹ।
ਠੀਕ ਆ ਬਾਈ। ਤੇ ਬਹੁਤ ਬਾਈ ਸੋਹਣੀ ਪੱਠ ਆ, ਚੈੱਕ ਕਰੋ ਹਨਾ।
ਹਾਂ,
ਜਦੋਂ ਸੂਗੀ ਇਹ ਉਦੋਂ ਵੀ ਆਪਦੇ ਰੰਗ ਦਿਖਾਊਗੀ। ਤੇ ਹੁਣ ਤੁਹਾਨੂੰ ਮੱਖੀ ਚੀਨੀਆਂ ਦਾ ਸ਼ੌਂਕ ਕਰਾਉਣੇ ਆ ਬਾਈ। ਆਹ ਦੇਖੋ ਬਾਈ ਦੇ ਹੱਥ 'ਚ ਆ ਦੋ ਪੱਠਾਂ। ਇਹ ਵੀ ਬਾਈ ਘਰ ਦੀਆਂ ਨੇ?
ਹਾਂ ਬਾਈ, ਇਹ ਵੀ ਕਰ ਦਿੰਦੇ।
ਠੀਕ ਆ ਬਾਈ। ਤੇ ਕਿੰਨੇ ਕਿੰਨੇ ਸੂਏ ਲਾ ਗਈਆਂ ਇਹ?
ਇਹ ਦੂਜੇ ਦੂਜੇ ਸੂਏ ਆ।
ਦੂਜੇ ਦੂਜੇ ਸੂਏ ਸੂਈਆਂ।
ਹਾਂਜੀ।
ਠੀਕ ਹੈ।
ਦੂਜੇ ਸੂਣਗੀਆਂ ਹੁਣ।
ਤੇ ਅੱਛਾ, ਦੂਜੇ ਹੁਣ ਸੂਣਗੀਆਂ, ਇੱਕ ਇੱਕ ਸੂਆ ਸੂਈਆਂ ਨੇ।
ਸੂਣਗੀਆਂ। ਹਾਂ।
ਇਹ ਵੀ ਭੈਣਾਂ ਹੀ ਲੱਗਦੀਆਂ ਦੋਨੇ ਬਈ ਇਹ?
ਹਾਂ, ਭੈਣਾਂ ਹੀ ਆ।
ਭੈਣਾਂ ਹੀ ਨੇ ਬਾਈ। ਦੇਖੋ ਹਨਾ ਕਿੱਡੀਆਂ ਸੋਹਣੀਆਂ ਪੱਠਾਂ ਨੇ, ਰੰਗ ਬੜਾ ਸੋਹਣਾ। ਬੱਚੇ ਬਾਈ ਕਿਹੋ ਜਿਹੇ ਦਿੱਤੇ ਸੀ ਇਹਨਾਂ ਨੇ?
ਇਹ ਜੀ ਦਿੱਤੇ ਸੀ ਵੀਰੇ ਮੱਖੀ ਚੀਨੇ।
ਮੱਖੀ ਚੀਨੀ।
ਮੱਖੀ ਚੀਨੇ।
ਬੱਕਰਾ ਕਿਹੋ ਜਿਹਾ ਛੱਡਿਆ ਸੀ?
ਇਹਨਾਂ ਦੇ ਮੱਖੀ ਚੀਨਾ ਹੀ ਛੱਡਿਆ ਸੀਗਾ ਬੱਕਰਾ।
ਠੀਕ ਹੈ ਬਾਈ, ਬਹੁਤ ਸੋਹਣੀਆਂ ਪੱਠਾਂ ਨੇ ਬਾਈ।
ਚੈੱਕ ਕਰੋ ਹਨਾ। ਬਾਕੀ ਬਖ਼ਤਗੜ੍ਹ ਦੀ ਪਛਾਣ ਆ ਬਈ ਡੱਬੇ ਰੰਗਾਂ ਕਰਕੇ। ਪਹਿਲਾਂ ਤੋਂ ਹੀ ਬਾਈ ਹੋਰਾਂ ਕੋਲੇ ਡੱਬੀਆਂ ਬੱਕਰੀਆਂ ਹੁੰਦੀਆਂ ਸੀਗੀਆਂ, ਬਹੁਤ ਵਧੀਆ। ਤੇ ਬਾਈ ਇੱਕ ਆਪਣਾ ਨੰਬਰ ਜ਼ਰੂਰ ਦੱਸ ਦਿਓ ਜੀ।
94646 56242।
ਹਾਂਜੀ। ਠੀਕ ਹੈ। ਤੇ ਬਾਈ ਹੋਰੀ ਇੰਸਟਾਗ੍ਰਾਮ ਵੀ ਚਲਾਉਂਦੇ ਨੇ ਹਨਾ ਬਾਈ?
ਆਪਣਾ ਹੈਗਾ ਬਾਈ ਖਾਨ ਫਾਰਮ 2020, ਇੱਕ ਹੈਗਾ ਮੋਤੀ ਖਾਨ 99625।
ਹਾਂਜੀ। ਤੇ ਬਾਕੀ ਆਪਾਂ ਬਾਈ ਟੈਗ ਕਰਕੇ ਵੀਡੀਓ ਪਾਵਾਂਗੇ। ਬਾਈ ਤੁਹਾਨੂੰ ਵੀ ਹੁਣ ਫਿਰ ਪੂਰਾ ਸ਼ੌਂਕ ਆ ਬੱਕਰੀਆਂ ਸਾਂਭਣ ਲੱਗ ਗਏ ਪੂਰੀਆਂ ਵਧੀਆ।
ਹਾਂਜੀ ਹਾਂਜੀ ਬਾਈ, ਹਾਂਜੀ ਬਾਈ।
ਤੇ ਜਿਹੜੇ ਬਾਈ ਲੋਕ ਗੱਲਾਂ ਕਰਦੇ ਸੀ ਵੀ ਬਖ਼ਤਗੜ੍ਹ ਹੁਣ ਤਾਂ ਕੁਝ ਨਹੀਂ ਰਹਿ ਗਿਆ, ਕੀ ਉਹਨਾਂ ਨੂੰ ਕਰਕੇ ਦਿਖਾਉਣਾ ਫਿਰ ਹੁਣ?
ਬਾਈ ਉਹਨਾਂ ਨੂੰ ਆਪਣਾ ਕੰਮ ਦੱਸੂਗਾ, ਗੱਲਾਂ ਤਾਂ ਲੋਕ ਬਹੁਤ ਮਾਰੀ ਜਾਂਦੇ ਆ ਨਾ, ਮੂੰਹੋਂ ਬੋਲ ਕੇ ਤਾਂ ਕੀ ਦੱਸਣਾ ਹੁੰਦਾ ਗਾ, ਕੰਮ ਦੱਸੂ ਆਪਣਾ ਉਹਨਾਂ ਨੂੰ।
ਹਾਂਜੀ ਹਾਂਜੀ ਹਾਂਜੀ। ਜਦੋਂ ਬਾਈ ਪੁਰਾਣੇ ਬੰਦੇ ਹੁਣ ਵੀ ਤੁਹਾਡੇ ਘਰੇ ਆਉਂਦੇ ਆ, ਬਾਪੂ ਹੋਰਾਂ ਦੀਆਂ ਗੱਲਾਂ ਕਰਦੇ ਆ, ਤੁਹਾਡੇ ਦਾਦੇ ਪੜਦਾਦਿਆਂ ਦੀਆਂ, ਕਿੰਨਾ ਕੁ ਮਾਣ ਹੁੰਦਾ ਉਹਨਾਂ ਦੀਆਂ ਗੱਲਾਂ ਸੁਣ?
ਹਾਂਜੀ ਬਾਈ, ਹਾਂਜੀ ਹਾਂਜੀ ਬਾਈ, ਉਹਨਾਂ ਤੇ ਸਾਨੂੰ ਮਾਣ ਬਹੁਤ ਹੁੰਦਾ ਗਾ, ਕਿਉਂਕਿ ਅਸੀਂ ਉਹਨਾਂ ਦੀ ਬਦੌਲਤ ਇੱਥੇ ਤੱਕ ਆਏ ਆ।
ਹੂੰ। ਹਾਂਜੀ।
ਸਾਡੀ ਹੁਣ ਪੰਜਵੀਂ ਤੋਂ ਛੇਵੀਂ ਪੀੜ੍ਹੀ ਚੱਲ ਪਈ ਹੈ ਕੰਮ 'ਚ, 6 ਪੀੜ੍ਹੀਆਂ ਸਾਡੀਆਂ ਲਗਭਗ ਹੋ ਗਈਆਂ ਆ ਕੰਮ 'ਚ, ਉਹੀ ਕੁਛ ਖੱਟਿਆ ਗਾ।
ਹੂੰ। ਠੀਕ ਹੈ ਬਾਈ। ਪੁਰਾਣੀ ਕੋਈ ਗੱਲ ਦੱਸਿਓ ਵੀ ਬਜ਼ੁਰਗਾਂ ਦੀ ਜਿਹੜੀ ਤੁਹਾਨੂੰ ਲੋਕ ਦੱਸਦੇ ਹੋਣਗੇ ਨਾਲ ਦੇ ਪਾਲੀ ਜਿਹੜੇ ਬਜ਼ੁਰਗਾਂ ਨਾਲ ਜਿਨ੍ਹਾਂ ਨੇ ਚਾਰੀਆਂ ਬੱਕਰੀਆਂ ਵੀ, ਕੋਈ ਕਹਾਣੀ ਹੁੰਦੀ ਹੈ ਬੱਕਰੀਆਂ ਦੀ ਹਨਾ, ਕੋਈ ਦੱਸਿਓ ਉਹੋ ਜਿਹੀ ਗੱਲ।
ਉਹਨਾਂ ਟਾਈਮਾਂ 'ਚ ਤਾਂ ਵਾਹਣ ਆ ਜਾਂਦਾ ਸੀਗਾ, ਜਿੰਨਾ ਟਾਈਮ 'ਚ ਸਾਡੇ ਦਾਦੇ ਪੜਦਾਦੇ ਇੱਕ ਬੱਕਰੀ ਲੈਂਦੇ ਸੀ ਉਹ ਮੁੱਲ 'ਚ।
ਅੱਛਾ,
ਆਹ ਕੁਛ ਖੱਟਿਆ ਉਹਨਾਂ ਨੇ ਜੀ।
ਠੀਕ ਹੈ ਬਾਈ। ਪੈਸਾ ਲਾਉਣ ਲੱਗੇ ਕਹਿੰਦੇ ਦੇਖਦੇ ਨਹੀਂ ਸੀ ਵੀ ਬੱਕਰੀ ਹਨਾ ਪੂਰੀ ਤਗੜੀ।
ਉਹਨਾਂ ਨੂੰ ਇਹ ਮੇਨ ਗੱਲ ਸ਼ੌਂਕ ਸੀ, ਸ਼ੌਂਕ ਨਾਲ ਕੰਮ ਕਰਦੇ ਸੀ, ਵਪਾਰ ਤੌਰ ਤੇ ਕੰਮ ਨਹੀਂ ਕੀਤਾ ਅਜੇ ਤੱਕ।
ਹੂੰ। ਠੀਕ ਹੈ ਬਾਈ। ਤੁਸੀਂ ਬਾਈ ਫਿਰ ਪੜ੍ਹੇ ਪੁੜੇ ਕਿੰਨਾ ਹੋਣਾ ਇਸੇ ਕੰਮ ਤੇ?
ਮੈਂ ਗ੍ਰੈਜੂਏਸ਼ਨ ਕੀਤੀ ਹੋਈ ਹੈ, BBA ਕੀਤੀ ਹੋਈ ਆ, ਤੇ ਮੈਂ ਬਾਹਰ ਚਲਾ ਗਿਆ ਸੀਗਾ, ਕੰਮ ਦਾ ਮਾਰਾ ਹੀ ਫੇਰ ਮੁੜ ਆਇਆ ਇਸੇ ਕੰਮ ਦਾ।
ਅੱਛਾ। ਹਾਂਜੀ। ਠੀਕ ਹੈ, ਹੁਣ ਇਸੇ ਕੰਮ ਤੇ ਪੂਰਾ ਫੁੱਲ ਟਾਈਮ ਦੇ ਰਹੇ ਹੋ।
ਹਾਂਜੀ ਬਾਈ, ਹਾਂਜੀ ਹਾਂ, ਹਾਂਜੀ ਹਾਂਜੀ, ਇਹ ਆਪਣੇ ਵੈਟਰਨਰੀ ਡਾਕਟਰ ਆ ਗਏ ਭਾਈ ਆਪਣੇ, ਤੇ ਨਾਲ ਦੀ ਨਾਲ ਫਾਰਮ ਦਾ ਕੰਮ ਸਾਂਭਦੇ ਆ ਇਹ।
ਤੇ ਬਾਈ ਹੋਰੀ ਵੀ ਨਾਲ ਹੀ ਹੁੰਦੇ ਨੇ? ਠੀਕ ਹੈ ਬਾਈ। ਨਾਲ ਬਾਈ ਨੂੰ ਬੱਕਰੀਆਂ ਦਾ। ਠੀਕ ਹੈ ਬਾਈ। ਤੇ ਬਹੁਤ ਵਧੀਆ ਗੱਲ ਆ ਬਈ ਹਨਾ, ਕਿਉਂਕਿ ਜਿਹੜੇ ਬਜ਼ੁਰਗਾਂ ਦਾ ਪੁਰਾਣਾ ਨਾਮ ਆ, ਪੂਰਾ ਪੰਜਾਬ ਆਲ ਇੰਡੀਆ ਜਾਣਦਾ ਜਿਹੜੀ ਬਲੱਡ ਲਾਈਨ ਨੂੰ ਹਨਾ, ਤਾਂ ਉਸ ਨੂੰ ਸਾਂਭਣਾ ਵੀ ਬੜੀ ਵੱਡੀ ਗੱਲ ਆ।
ਹਾਂਜੀ ਬਾਈ,
ਤੇ ਵੀਰੇ ਦੱਸਿਓ ਆ ਬੱਕਰੇ ਬਾਰੇ।
ਇੱਕ ਆਪਣਾ ਸਾਨ ਰੱਖਿਆ ਹੋਇਆ ਭਾਜੀ, ਤੇ ਇਹ ਦੋ ਦੰਦ ਹੋ ਗਿਆ ਬੱਕਰਾ ਆਪਣਾ, ਤੇ ਰੰਗ ਇਹ ਬਹੁਤ ਰੇਅਰ ਹੀ ਮਿਲਦਾ ਹਨਾ।
ਹਾਂਜੀ ਬਾਈ। ਹਾਂਜੀ ਬਾਈ।
ਤੇ ਬਾਕੀ ਕੰਨ ਤੇ ਲੈਂਥ ਦੇਖ ਲਓ ਬੱਕਰੇ ਦੀ ਆਪਾਂ।
ਹੂੰ। ਇਹ ਬਾਈ ਛੱਡਿਆ ਵੀ ਆ ਬੱਕਰੀਆਂ ਦੇ ਹੁਣ?
ਹਾਂਜੀ ਹਾਂਜੀ ਭਾਈ, ਜਿਹੜੀਆਂ ਲੋਹੀਆਂ ਬੱਕਰੀਆਂ ਗਈਆਂ, ਲੋਹੇ ਬੱਚੇ ਦਾ ਰਿਜ਼ਲਟ ਦਿਖਾ ਦਿੰਦੇ ਆ ਤੁਹਾਨੂੰ, ਦਿਖਾ ਦਿੰਦੇ ਆਪਾਂ ਬੱਕਰਾ ਮੇਮਣਾ।
ਰਿਜ਼ਲਟ ਆਇਆ ਕੋਈ? ਬਹੁਤ ਸੋਹਣਾ ਬੱਕਰਾ ਬਈ ਹਨਾ, ਕੰਨ ਕੁੰਨ ਬੜਾ ਸੋਹਣਾ ਬੱਕਰੇ ਦੇ ਲੱਗਿਆ, ਸਿੰਗ ਦੀ ਕੁਆਲਿਟੀ ਦੇਖ ਲਓ, ਬਹੁਤ ਸੋਹਣਾ।
ਲੋਹਾ ਮੇਮਣਾ ਕਿੱਥੇ ਗੰਜੇ
ਬੱਚਾ ਕਿਹੋ ਜਿਹਾ ਕੱਢਿਆ ਨੇ ਬਈ?
ਦਿਖਾ ਦਿੰਦੇ ਆ।
ਆਜੋ ਬੱਚਾ ਦਿਖਾ ਦਿੰਨੇ ਆ। ਬਾਕੀ ਬਈ ਬੱਕਰੀਆਂ ਬਹੁਤ ਚੰਗੀਆਂ ਬਾਈ ਹੋਰਾਂ ਕੋਲੇ ਨਾ, ਪਿੰਡ ਜਾ ਕੇ ਵੀ ਆਪਾਂ ਸਪੈਸ਼ਲ ਵੀਡੀਓ ਬਣਾ ਕੇ ਆਵਾਂਗੇ ਕਦੇ। ਤੇ ਆਹ ਬੱਚਾ ਇਸ ਬੱਕਰੇ ਦਾ ਆਇਆ ਬਈ, ਪੱਕਾ ਲੋਹਾ ਕੱਢਿਆ ਬਈ।
ਪੁੱਤਰੀ
ਇਹਦੀ ਮਾਂ ਕਿਹੋ ਜੀ ਸੀਗੀ?
ਪੱਕਾ ਲੋਹਾ ਵੀਰੇ, ਲੋਹੀ ਆ ਵੀਰੇ।
ਅੱਛਾ, ਹਾਂ, ਬਹੁਤ ਸੋਹਣਾ ਬੱਚਾ ਕੱਢਿਆ ਬਈ।
ਤੇ ਕੰਨ ਵਗੈਰਾ ਤੁਸੀਂ ਦੇਖ ਸਕਦੇ ਹੋ ਤੇ।
ਇੱਥੇ ਬਈ ਆਪਣੇ ਆਪਾਂ ਮੇਲੇ ਤੇ ਮੱਥਾ ਟੇਕਣ ਹੀ ਆਏ ਆ, ਕੋਈ ਸੇਲ ਤਾਂ ਨਹੀਂ ਕੀਤੀ ਬੱਕਰੀ?
ਨਹੀਂ ਨਹੀਂ ਭਾਈ, ਫਿਲਹਾਲ ਤਾਂ ਆਪਾਂ ਜਿਵੇਂ ਕਹਿੰਦੇ ਆ ਨਾ ਬਾਬਿਆਂ ਦੇ ਸਰਦਾ ਵਜੋਂ ਹੀ ਆਏ ਆ, ਬਾਕੀ ਚੱਲੀ ਜਾਂਦਾ ਗਾ ਜਿਵੇਂ ਹਨਾ ਲੋਕ ਕੋਈ ਚਾਹਵਾਨ ਹੁੰਦਾ ਬੰਦਾ ਲਈ ਜਾਂਦਾ ਗਾ।
ਹਾਂਜੀ, ਜੇ ਕੋਈ ਆਊਗਾ। ਠੀਕ ਹੈ ਬਾਈ। ਤੇ ਜੇ ਕਿਸੇ ਨੇ ਬੱਚੇ ਬੁੱਚੇ ਲੈਣੇ ਆ ਬਾਈ, ਜਦੋਂ ਬੱਕਰੀਆਂ ਸੂਣਗੀਆਂ, ਕਿਹੜੇ ਨੰਬਰਾਂ ਤੇ ਸੰਪਰਕ ਕਰਨ ਤੁਹਾਡੇ ਨਾਲ? ਨੰਬਰ ਦੱਸ ਦਿਓ।
ਨੰਬਰ ਭਾਈ 94646 56242।
ਹਾਂਜੀ,
ਦੂਜਾ ਨੰਬਰ ਹੈਗਾ 98781 05969। ਇੱਕ ਨੰਬਰ ਆਪਣੇ ਬਾਈ ਦਾ ਹੈਗਾ 94642 18729।
ਠੀਕ ਹੈ ਬਾਈ। ਠੀਕ ਹੈ ਬਾਈ, ਬਹੁਤ ਵਧੀਆ ਬਾਈ ਹੋਰਾਂ ਨੇ ਜਾਣਕਾਰੀ ਦਿੱਤੀ। ਤੇ ਬਾਕੀ ਬਾਈ ਹੋਰਾਂ ਦੀ ਘਰੇ ਵੀਡੀਓ ਬਣਾਵਾਂਗੇ ਚੰਗੀ ਤਰ੍ਹਾਂ ਪੂਰੀ ਡਿਟੇਲ ਨਾਲ, ਹਨਾ, ਬੈਠ ਕੇ ਪੁਰਾਣੀਆਂ ਗੱਲਾਂ ਬਾਤਾਂ ਬਾਪੂ ਹੋਰਾਂ ਨਾਲ ਕਰਾਂਗੇ, ਬੱਕਰੀਆਂ ਵੀ ਤੁਹਾਨੂੰ ਚੰਗੀ ਤਰ੍ਹਾਂ ਦਿਖਾਵਾਂਗੇ।
ਜ਼ਰੂਰ ਜ਼ਰੂਰ।
ਠੀਕ ਆ ਬਾਈ, ਧੰਨਵਾਦ।
ਠੀਕ ਹੈ ਵੀਰੇ, ਓਕੇ।